PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਪੰਥਕ ਅਕਾਲੀ ਲਹਿਰ ਜ਼ਿਲ੍ਹਾ ਗੁਰਦਾਸਪੁਰ ਵੱਲੋਂ 22 ਮਾਰਚ ਨੂੰ ਸਮਾਗਮ ਵਿਸ਼ਾਲ ਪੰਥਕ ਕਾਨਫਰੰਸ ਦਾ ਫਲੈਕਸ ਬੋਰਡ ਉਤਾਰਨ ਦਾ ਮਾਮਲਾ ਭਖਦਾ ਜਾ ਰਿਹਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੰਥਕ ਅਕਾਲੀ ਆਗੂ ਹਰਮੀਤ ਸਿੰਘ ਸੱਭਰਵਾਲ ਅਤੇ ਬੀਬੀ ਸੁਖਵਿੰਦਰ ਕੌਰ ਬਾਜਵਾ ਨੇ ਦੱਸਿਆ ਕਿ 22 ਮਾਰਚ ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਜੀਨਵਾਲ ਬੱਬਰੀ ਵਿਖੇ ਹੋ ਰਹੀ ਪੰਥਕ ਕਾਨਫਰੰਸ, ਜਿਸ ਦੌਰਾਨ ਨਿਸ਼ਕਾਮ ਕੀਰਤਨੀ ਜਥਾ ਗੁਰਦਾਸਪੁਰ ਵੱਲੋਂ ਗੁਰਬਾਣੀ ਦਾ ਰਸਭਿੰਨਾ ਕੀਰਤਨ ਵੀ ਹੋਣਾ ਲਿਖਿਆ ਹੈ, ਨੂੰ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਦੇ ਮੈਨੇਜਰ ਭਾਈ ਰਣਜੀਤ ਸਿੰਘ ਕਲਿਆਣਪੁਰ ਨੇ ਗੁਰਦੁਆਰਾ ਸਾਹਿਬ ਗੇਟ ਦੇ ਅੱਗੋਂ ਉਤਾਰ ਦਿੱਤਾ, ਜਿਸ ਦੀ ਉਹ ਐਸਐਸਪੀ ਗੁਰਦਾਸਪੁਰ ਨੂੰ ਸ਼ਿਕਾਇਤ ਕਰਨਗੇ। ਜਦ ਮੈਨੇਜਰ ਰਣਜੀਤ ਸਿੰਘ ਕਲਿਆਣਪੁਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਫਲੈਕਸ ਬੋਰਡ ਸਿਆਸੀ ਸੀ ਅਤੇ ਗੁਰਦੁਆਰਾ ਸਾਹਿਬ ਨੇੜੇ ਕੋਈ ਵੀ ਸਿਆਸੀ ਕਾਨਫਰੰਸ ਦਾ ਫਲੈਕਸ ਬੋਰਡ ਨਹੀਂ ਲਗਾਉਣ ਦਿੱਤਾ ਜਾਂਦਾ, ਜਦ ਕਿ ਇਲਾਕੇ ਅੰਦਰ ਹੁੰਦੇ ਧਾਰਮਿਕ ਸਮਾਗਮਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ਾਂ ਤਹਿਤ ਪੂਰੇ ਸਟਾਫ ਵੱਲੋਂ ਸਹਿਯੋਗ ਕੀਤਾ ਜਾਂਦਾ ਹੈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਗੁਰੂ ਨਾਨਕ ਨਾਮ ਲੇਵਾ ਸਮੂਹ ਸਾਧ ਸੰਗਤ ਜੋ ਵੀ ਸਾਡੀ ਇਸ ਪ੍ਰੈਸ ਰਿਲੀਜ਼ ਨੂੰ ਸੁਣ ਰਹੇ ਹਨ, ਸਾਡੀ ਸੰਗਤ ਦੇ ਅੱਗੇ ਹੱਥ ਜੋੜ ਕੇ ਬੇਨਤੀ, ਪੁਰਜੋਰ ਅਪੀਲ ਹੈ, ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਆ ਰਹੀਆਂ ਹਨ, ਜਿਸ ਦੇ ਸਬੰਧ ਵਿੱਚ ਅਲੱਗ-ਅਲੱਗ ਜਗ੍ਹਾ ਤੇ ਕਾਨਫਰੰਸਾਂ ਰੱਖੀਆਂ ਜਾ ਰਹੀਆਂ ਹਨ। ਸਾਡੇ ਪੰਥਕ ਅਕਾਲੀ ਦਲ ਗੁਰਦਾਸਪੁਰ ਵੱਲੋਂ ਬਹੁਤ ਹੀ ਇੱਕ ਵਿਸ਼ਾਲ ਕਾਨਫਰੰਸ ਜੋ ਕਿ 22 ਮਾਰਚ 11 ਵਜੇ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਜੀਵਨਵਾਲ ਬੱਬਰੀ ਵਿਖੇ ਰੱਖੀ ਗਈ ਹੈ, ਜਿਸ ਦੇ ਸਬੰਧ ਵਿੱਚ ਅਸੀਂ ਪੂਰੇ ਪ੍ਰਸ਼ਾਸਨ ਕੋਲੋਂ ਹਰ ਤਰ੍ਹਾਂ ਦੀਆਂ ਪਰਮਿਸ਼ਨਾਂ ਲਈਆਂ ਹਨ। ਇਸ ਲੜੀ ਦੇ ਸਬੰਧ ਵਿੱਚ ਅਸੀਂ ਹਰ ਪਿੰਡ, ਹਰ ਸ਼ਹਿਰ, ਚੌਰਾਹਿਆਂ ਵਿੱਚ ਇਸ ਕਾਨਫਰੰਸ ਸੰਬੰਧੀ ਫਲੈਕਸ ਬੋਰਡ ਜੋ ਲਗਾਏ ਸਨ। ਇੱਕ ਬੋਰਡ ਫਲੈਕਸ ਜੋ ਇਸੇ ਸਬੰਧ ਵਿੱਚ ਅਸੀਂ ਗੁਰਦੁਆਰਾ ਸ੍ਰੀ ਗੁਰੂ ਬੁਰਜ ਅਰਜਨ ਦੇਵ ਜੀ ਬੁਰਜ ਸਾਹਿਬ ਧਾਰੀਵਾਲ ਵਿਖੇ ਉਹਨਾਂ ਦੇ ਪ੍ਰੀਮਿਸਿਸ ਤੋਂ ਬਾਹਰ ਲਗਾਇਆ ਸੀਗਾ, ਜੋ ਕਿ ਉੱਥੋਂ ਦੇ ਮੈਨੇਜਰ ਸਾਹਿਬ ਰਣਜੀਤ ਸਿੰਘ ਕਲਿਆਣਪੁਰ ਅਤੇ ਉਹਨਾਂ ਦੀ ਟੀਮ ਨੇ ਉਹ ਸਾਡਾ ਫਲੈਕਸ ਉੱਥੋਂ ਲਾਹ ਕੇ ਤੇ ਸੁੱਟ ਦਿੱਤਾ। ਸਾਡੇ ਕੱਲ ਟੈਲੀਫੋਨਿਕਲੀ ਪੁੱਛਣ ਤੇ ਉਹ ਬਿਲਕੁਲ ਹੀ ਮਨਾ ਕਰ ਗਏ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ।
ਸਵੇਰੇ ਥੋੜਾ ਬਹੁਤ ਪ੍ਰੈਸ਼ਰ ਪਾਉਣ ਤੇ ਉਹ ਮੰਨ ਗਏ ਨੇ ਕਿ ਠੀਕ ਹੈ ਜੀ, ਇਹ ਫਲੈਕਸ ਬੋਰਡ ਮੈਂ ਲਾਇਆ ਤੇ ਮੈਂ ਰੱਖ ਲਿਆ ਆ ਤੇ ਮੈਂ ਉੱਥੇ ਇਹ ਫਲੈਕਸ ਬੋਰਡ ਨਹੀਂ ਲੱਗਣ ਦੇਣਾ, ਕਿਉਂਕਿ ਉਸ ਫਲੈਕਸ ਬੋਰਡ ਦੇ ਉੱਤੇ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦੀ ਫੋਟੋ ਲੱਗੀ ਹੈ। ਮੈਂ ਸੰਗਤ ਦੇ ਚਰਨਾਂ ਵਿੱਚ ਇਹ ਅਰਜ਼ ਕਰਨੀ ਚਾਹੁੰਦਾ ਹਾਂ ਕਿ ਗੁਰੂ ਘਰ ਸਭ ਦਾ ਸਾਂਝਾ ਹੈ, ਕਿਸੇ ਦੀ ਪਰਸਨਲ ਮਲਕੀਅਤ ਨਹੀਂ ਹੈ। ਇਹੋ ਹੀ ਮਸੰਦਵਾਦ ਕਰਕੇ ਸਿੱਖ ਕੌਮ 'ਚ ਨਿਘਾਰ ਆਈ ਜਾ ਰਿਹਾ ਹੈ ਕਿ ਜਿੱਥੇ ਇੱਕ ਬੰਦਾ ਆਪਣੀ ਜਾਤੀ ਜਗੀਰ ਸਮਝ ਕੇ ਗੁਰਦੁਆਰਾ ਸਾਹਿਬ ਮੱਲ ਕੇ ਬੈਠਾ ਹੈ ਤੇ ਦੂਸਰੇ ਨੂੰ ਉੱਥੇ ਅੰਦਰ ਕਿਸੇ ਤਰ੍ਹਾਂ ਦਾ ਵੀ ਅੰਦਰ ਇੰਟਰਫੇਅਰ ਕਰਨ ਦਾ ਵੀ ਕੋਈ ਹੱਕ ਨਹੀਂ ਹੈ। ਸੋ ਮੈਂ ਇਸ ਪ੍ਰੈਸ ਰਿਲੀਜ਼ ਰਾਹੀਂ ਆਪ ਸਭ ਨੂੰ ਦੱਸਣਾ ਚਾਹੁੰਦਾ ਹਾਂ, ਸਾਡੀ ਪੰਥਕ ਅਕਾਲੀ ਲਹਿਰ ਦੇ ਧਾਰੀਵਾਲ ਦੀ ਸਮੁੱਚੀ ਟੀਮ ਅੱਜ ਹਾਜ਼ਰ ਹੈ। ਅਸੀਂ ਅੱਜ ਵੀ ਜਾ ਕੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਮੈਨੇਜਰ ਸਾਹਿਬ, ਤੁਸੀਂ ਬੋਰਡ ਲਾਉਣ ਦਾ ਅਧਿਕਾਰ ਕਿਸ ਕੋਲੋਂ ਲਿਆ ਹੈ? ਜੇ ਤੁਹਾਡੇ ਕੋਲ ਕੋਈ ਲਿਖਤੀ ਪ੍ਰੂਫ ਹੈ ਤੇ ਸਾਨੂੰ ਤਾਂ ਵੀ ਦੱਸੋ। ਜੇ ਤੁਹਾਨੂੰ ਉੱਪਰੋਂ ਕਮੇਟੀ ਵੱਲੋਂ ਕੋਈ ਆਰਡਰ ਹੈ ਕਿ ਤੁਸੀਂ ਸਿੱਖ ਕਾਨਫਰੰਸ ਦਾ ਬੋਰਡ ਨਹੀਂ ਲੱਗਣ ਦੇਣਾ, ਸਾਨੂੰ ਲਿਖਤੀ ਦੇ ਦਿਓ, ਅਸੀਂ ਬੋਰਡ ਨਹੀਂ ਲਾਵਾਂਗੇ, ਜਾਂ ਸਾਡਾ ਬੋਰਡ ਵਾਪਸ ਦੇ ਦਿਓ। ਉਹ ਕਹਿੰਦੇ ਨੇ ਜੀ ਮੇਰੇ ਕੋਲ ਨਾ ਕੋਈ ਲਿਖਤੀ, ਨਾ ਮੈਂ ਕੁਛ, ਮੈਂ ਤੁਹਾਡਾ ਬੋਰਡ ਹੀ ਨਹੀਂ ਲੱਗਣ ਦੇਣਾ, ਤੁਸੀਂ ਜਿੱਥੇ ਜ਼ੋਰ ਲੱਗਦਾ ਲਾ ਲਓ। ਬੇਨਤੀ ਹੈ ਕਿ ਆਉਣ ਵਾਲੇ ਸਮੇਂ 'ਚ ਇਲੈਕਸ਼ਨਾਂ ਆਉਣੀਆਂ ਨੇ, ਗੁਰੂ ਸਾਹਿਬ ਨੇ ਕਿਰਪਾ ਕਰਨੀ, ਕਿਸ ਦੀ ਝੋਲੀ ਵਿੱਚ ਬਰਕਤ ਪਾਉਣੀ ਹੈ, ਕਿਸ ਦੀ 'ਚ ਨਹੀਂ ਪਾਉਣੀ। ਪਰ ਸਾਰੀ ਸੰਗਤ ਨੂੰ ਪੁਰਜ਼ੋਰ ਅਪੀਲ ਹੈ ਕਿ ਇਹੋ ਜਿਹੇ ਮਸੰਦਾਂ ਤੋਂ ਗੁਰੂ ਘਰਾਂ ਦਾ ਖਹਿੜਾ ਛਡਾਇਆ ਜਾਏ, ਤਾਂ ਜੋ ਨਿਰਪੱਖ ਹੋ ਕੇ ਗੁਰੂ ਘਰਾਂ ਦੀ ਸੇਵਾ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਦੱਸ ਦਿਓ ਜਿਹੜਾ ਫਲੈਕਸ ਬੋਰਡ ਲਾਇਆ ਵਾ, ਉਹ ਕੀ ਕੀ ਵਿਵਾਦ ਹੈ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਲੈਕਸ ਬੋਰਡ ਲਾਇਆ ਸੀ 22 ਤਰੀਕ ਨੂੰ, ਕਾਨਫਰੰਸ ਬੱਬਰੀ ਸੀ ਸਾਡੀ, ਤੇ ਫਲੈਕਸ ਬੋਰਡ ਲਾਏ ਨੇ ਉੱਥੇ ਗੁਰਦੁਆਰਾ ਸਾਹਿਬ ਅੱਗੇ ਵੀ ਲੱਗੇ ਨੇ ਤੇ ਅਸੀਂ ਵੀ ਉੱਥੇ ਜਾ ਕੇ ਲਾਤਾ। ਆਹਾਂ ਉਹਨਾਂ ਦੀ ਹੱਕ ਹਦੂਦ ਦੇ ਵਿੱਚ ਨਹੀਂ ਲਾਇਆ, ਜਿੱਥੇ ਅੱਗੇ ਬੋਰਡ ਲੱਗੇ ਨੇ ਉੱਥੇ ਹੀ ਲਾਇਆ। ਸਤਿੰਦਰ ਨੇ ਫੋਨ ਕੀਤਾ ਵੀ ਸਾਡਾ ਬੋਰਡ ਲੱਥ ਗਿਆ। ਮੈਂ ਕਿਹਾ ਤੁਸੀਂ ਪਤਾ ਕਰੋ ਵੀ ਬੋਰਡ ਕਿਹਨੇ ਲਾਇਆ। ਕਹਿੰਦਾ ਮੈਨੇਜਰ ਸਾਹਿਬ ਨੇ ਲਾਇਆ ਤੇ ਉਹ ਮੁੱਕਰ ਗਏ ਨੇ, ਮੈਂ ਬੋਰਡ ਨਹੀਂ ਲਾਇਆ। ਤੇ ਮੈਂ ਸਵੇਰੇ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਭਾਈ ਸਾਹਿਬ ਤੁਸੀਂ ਸਾਡਾ ਬੋਰਡ ਲਾਇਆ? ਪਹਿਲਾਂ ਤੇ ਸੋਚ ਸੱਚ ਕਹਿੰਦੇ ਆਹ ਲਾਇਆ। ਤੇ ਮੈਂ ਕਿਹਨੂੰ ਪੁੱਛ ਕੇ ਲਾਇਆ ਸੀ? ਤੇ ਮੈਂ ਕਿਹਾ ਤੁਸੀਂ ਕਿਹਨਾਂ ਨੂੰ ਪੁੱਛ ਕੇ ਲਾਇਆ? ਅਸੀਂ ਗੁਰੂ ਸਾਹਿਬਾਂ ਦਾ ਬੋਰਡ ਸੀਗਾ, ਅਸੀਂ ਕੀਰਤਨ ਦਾ ਬੋਰਡ ਸੀਗਾ, ਉੱਥੇ ਕੀਰਤਨ ਵੀ ਹੋਣਾ ਵੇ ਬੱਬਰੀ। ਤੇ ਮੈਂ ਕਿਹਾ ਅਸੀਂ ਉਹ ਬੋਰਡ ਤਾਂ ਕਰਕੇ ਅਸੀਂ ਲਗਾਇਆ ਕਿ ਜਿਹੜੀ ਸੰਗਤ ਇੱਥੋਂ ਆਉਂਦੀ ਜਾਂਦੀ ਹੈ ਉਹ ਪੜ੍ਹ ਲਵੇ। ਪਰ ਜਦੋਂ ਅਸੀਂ ਹੁਣ ਗਏ ਆ ਸਾਰੇ ਜਣੇ ਇਕੱਠੇ ਹੋ ਕੇ, ਤੇ ਸਾਨੂੰ ਅੱਗੋਂ ਇਹ ਜਵਾਬ ਦਿੱਤਾ ਵੀ ਮੈਂ ਲਾਇਆ ਜੇ ਤੇ ਮੈਂ ਲਾਉਣ ਨਹੀਂ ਦੇਣਾ।
ਤੁਸੀਂ ਭਾਈ ਰਣਜੀਤ ਸਿੰਘ ਲਈ ਫਿਰਦੇ ਲਾਉਣ ਵਾਸਤੇ ਬੋਰਡ। ਇਹ ਉਹਨੇ ਸਾਨੂੰ ਹੁਣ ਜਵਾਬ ਦਿੱਤਾ। ਅਸੀਂ ਹੁਣ ਉਹਦਾ ਜਿਹੜਾ ਉਹਨੇ ਜਵਾਬ ਦਿੱਤਾ ਨਾ, ਉਹਦਾ ਮੋੜਵਾਂ ਜਵਾਬ ਦੇਣ ਵਾਸਤੇ ਅਸੀਂ ਇੱਥੇ ਕਾਨਫਰੰਸ ਆਪ ਕੀਤੀ ਹੈ ਵੀ ਅਸੀਂ ਇੱਕ ਵਾਰੀ ਮੀਡੀਆ ਦੇ ਵਿੱਚ ਦੇ ਦਈਏ ਤੇ ਸਾਰੇ ਸਿੱਖ ਜਿਹੜੇ ਨੇ ਨਾ, ਉਹ ਸੁਚੇਤ ਹੋ ਜਾਣ ਵੀ ਇਹ ਜਿਹੜੇ ਮਸੰਦ ਬੈਠੇ ਨੇ ਨਾ ਇੱਥੇ, ਇਹ ਸਾਡੇ ਕਦੀ ਵੀ ਨਹੀਂ ਹੋ ਸਕਦੇ ਤੇ ਨਾ ਇਹਨਾਂ ਇੱਕ ਮੁੱਠ ਹੋਣ ਨਹੀਂ ਦੇਣਾ ਕਿਸੇ ਨੂੰ। ਤੇ ਇਹਨਾਂ ਨੂੰ ਅਸੀਂ ਤੇ ਆਪਣੇ ਜਿਹੜੇ ਸਾਡੇ ਅੱਗੇ ਲੀਡਰ ਨੇ ਜਾਂ ਸਾਡੇ ਤੋਂ ਵੱਡੇ ਨੇ, ਅਸੀਂ ਉਹਨਾਂ ਨੂੰ ਵੀ ਇਹ ਬੇਨਤੀ ਕੀਤੀ ਹੈ ਵੀ ਸਾਰੇ ਜਣੇ ਇਕੱਠੇ ਹੋ ਕੇ ਇਹਨੂੰ ਪੁੱਛਿਆ ਜਾਵੇ ਤੇ ਐਸਐਸਪੀ ਦੇ ਜਾ ਕੇ ਅਸੀਂ ਦਰਖਾਸਤ ਵੀ ਦਿਆਂਗੇ ਕਿ ਇਹਨਾਂ ਨੇ ਸਾਡਾ ਜਿਹੜਾ ਬੋਰਡ ਜਿਹੜਾ ਲਾਹ ਕੇ ਤੇ ਉਹ ਰੱਖਣਾ ਤੇ ਨਾਲ ਸਾਡੇ ਅੱਗੋਂ ਆਕੜੇ ਨੇ। ਇੱਕ ਗੁਰਦੁਆਰੇ ਦੇ ਵਿੱਚ ਇਹ ਨੌਕਰੀ ਕਰਦੇ ਨੇ ਕਿ ਇਹ ਗੁਰਦੁਆਰਾ ਥੋੜਾ ਮੰਨ ਕੇ ਬਹਿ ਗਏ ਨੇ ਵੀ ਗੁਰਦੁਆਰਾ ਇਹਨਾਂ ਦਾ। ਗੁਰਦੁਆਰਾ ਸਾਹਿਬ ਗੁਰੂ ਸਾਹਿਬ ਸਾਰਿਆਂ ਦਾ ਸਾਂਝਾ, ਸਾਰਿਆਂ ਦਾ ਇਕੱਠਾ ਗੁਰਦੁਆਰਾ। ਤੇ ਮੈਂ ਇਹ ਕਹਿੰਦੀ ਆ ਵੀ ਇਹਨੂੰ ਇਸ ਗੱਲ ਦੀ ਜਿਹੜੀ ਹੈ ਨਾ, ਇਸ ਗੱਲ ਦੀ ਇਹਨੂੰ ਸਜ਼ਾ ਵੀ ਦਵਾਈ ਜਾਵੇ ਤੇ ਇਹਦੇ ਕੋਲ ਮਾਫੀ ਵੀ ਮੰਗਾਈ ਜਾਵੇ, ਮੈਂ ਇਹ ਕੰਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਹਾਡੀ ਪੋਸਟ?
ਹਾਂਜੀ, ਮੈਂ ਰਣਜੀਤ ਸਿੰਘ, ਮੈਂ ਐਜ਼ ਏ ਮੈਨੇਜਰ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ।
ਤੁਹਾਡੇ ਤੇ ਦੋਸ਼ ਲੱਗੇ ਨੇ ਕਿ ਤੁਸੀਂ ਜਿਹੜਾ ਧਾਰਮਿਕ ਬੋਰਡ ਸੀਗਾ ਉਹ ਪਾੜ ਦਿੱਤਾ ਆ ਤੇ ਉਹਨਾਂ ਨੂੰ ਕਿਹਾ ਕਿ ਅਸੀਂ ਇੱਥੇ ਲੱਗਣ ਨਹੀਂ ਦੇਣਾ ਗੁਰਦੁਆਰਾ ਬੁਰਜ ਸਾਹਿਬ ਧਾਰਮਿਕ ਸਥਾਨ ਤੇ।
ਇਹ ਧਾਰਮਿਕ ਬੋਰਡ ਨਹੀਂ, ਇਹ ਸਿਆਸੀ ਬੋਰਡ ਲਾਇਆ ਗਿਆ ਸੀ ਜੋ ਕਿ ਗੁਰਦੁਆਰਾ ਸਾਹਿਬ ਅਸੀਂ ਕਿਸੇ ਨੂੰ ਅਲਾਉ ਨਹੀਂ ਕਰਦੇ ਇੱਥੇ ਲਾਉਣਾ। ਇੱਥੇ ਧਾਰਮਿਕ ਬੋਰਡ ਤੇ ਲੱਗ ਸਕਦੇ ਦੂਜੇ, ਜਿਵੇਂ ਗੁਰਮਤਿ ਸਮਾਗਮ ਦੇ ਵਗੈਰਾ ਲੱਗ ਸਕਦੇ ਆ, ਪਰੰਤੂ ਸਿਆਸੀ ਬੋਰਡ ਕੋਈ ਨਹੀਂ ਇੱਥੇ ਲੱਗ ਸਕਦਾ ਜੀ, ਨਾ ਹੀ ਕਿਸੇ ਨੂੰ ਲਾਉਣ ਦਿੰਦੇ, ਭਾਵੇਂ ਕੋਈ ਵੀ ਪਾਰਟੀ ਹੋਵੇ ਜੀ।
ਉਹ ਕਹਿੰਦੇ ਧਾਰਮਿਕ ਬੋਰਡ ਉੱਥੇ ਉਹ ਮੁੜ ਕੇ ਸੰਮੇਲਨ ਹੋਣਾ, ਉਹ ਹੋਣਾ ਸੀਗਾ, ਕੀਰਤਨ ਵਗੈਰਾ ਹੋਣਾ ਸੀਗਾ ਤੇ ਉਹਦੇ ਬੋਰਡ ਲਾਇਆ।
ਨਹੀਂ, ਕੋਈ ਧਾਰਮਿਕ ਨਹੀਂ, ਉਹ ਸਿਆਸੀ ਸਾਰਾ ਸਮਾਗਮ ਚੱਲਣਾ ਵਾ। ਤੁਸੀਂ ਆਪ ਸਮਾਗਮ ਹੋਣਾ ਇੱਕ ਦੋ ਦਿਨ 'ਚ, ਤੁਸੀਂ ਸੁਣ ਲਿਓ ਉੱਥੇ ਜਾ ਕੇ ਫਿਰ ਭਲਾ ਕੀ ਬੋਲਦੇ ਨੇ।
ਬੋਰਡ ਕੀ ਲਿਖਿਆ ਸੀਗਾ ਬੋਰਡ ਤੇ?
ਉਹ ਕਾਨਫਰੰਸ ਲਿਖੀ ਹੈ ਸਾਰੀ ਜੀ।
ਸਿਆਸੀ ਕੀ ਲਿਖਿਆ ਦਾ ਸੀ? ਕਿਹਨਾਂ ਦੀ?
ਜਿਨ੍ਹਾਂ ਨੇ ਫੋਟੋਆਂ ਲਾਈਆਂ ਉਹ ਤੇ ਮਤਲਬ ਸ਼੍ਰੋਮਣੀ ਕਮੇਟੀ ਨੂੰ ਲੱਖ ਲੱਖ ਗਾਲਾਂ ਕੱਢਦੇ, ਤੇ ਅਸੀਂ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਕਿੱਦਾਂ ਅਸੀਂ ਬੋਰਡ ਲਾ ਸਕਦੇ ਹਾਂ?
ਉਹ ਕਹਿੰਦੇ ਵੀ ਉੱਥੇ ਰਣਜੀਤ ਸਿੰਘ ਜਥੇਦਾਰ ਦੀ ਸਾਬਕਾ ਦੀ ਫੋਟੋ ਲੱਗੀ ਤੇ ਉਹਨਾਂ ਨੇ ਕਿਹਾ ਕਿ ਉਹਨਾਂ
ਰਣਜੀਤ ਸਿੰਘ ਨੇ ਆਉਣਾ ਹੀ ਆ ਥੋੜੇ ਨਾ ਭਾਈ ਸਾਹਿਬ ਨੇ, ਤੁਸੀਂ ਉਹਨਾਂ ਬਿਆਨ ਸੁਣ ਲਿਓ ਜਾ ਕੇ ਕੀ ਬੋਲਦੇ ਨੇ। ਤੁਸੀਂ ਉੱਥੇ ਹੋਣਾ, ਤੁਸੀਂ ਪੱਤਰਕਾਰ ਸਾਰੇ ਮੇਰੇ ਵੀ ਕਹਿੰਦੇ।
ਮਤਲਬ ਇਹ ਧਾਰਮਿਕ ਬੋਰਡ ਨਹੀਂ ਹੈਗਾ, ਸਿਆਸੀ।
ਧਾਰਮਿਕ ਸਿਆਸੀ ਬੋਰਡ ਵਾ ਜੀ, ਸਿਆਸੀ। ਹਾਂਜੀ।
ਤੁਸੀਂ ਇਸ ਕਰਕੇ ਪਾੜਿਆ?
ਪਾੜਿਆ ਨਹੀਂ, ਲਾਹ ਕੇ ਰੱਖਿਆ। ਮੈਂ ਕਿਹਾ ਲੈ ਜਾਓ ਤੁਸੀਂ ਬਾਹਰ ਲਾ ਲਓ ਜਾਂ ਬੱਸ ਸਟੈਂਡ ਲਾ ਲਓ ਜਾਂ ਰੇਲਵੇ ਸਟੇਸ਼ਨ ਤੇ, ਜਿੱਥੇ ਤੁਹਾਨੂੰ ਜਗ੍ਹਾ ਕੋਈ ਲੱਭੀ ਉੱਥੇ ਲਾ ਲਓ। ਪਾੜਿਆ ਨਹੀਂ, ਲਾਹ ਕੇ ਰੱਖਿਆ ਜੀ।
ਲੱਗਾ ਕਿੱਥੇ ਹੈਗਾ?
ਉਹ ਡਿਉਢੀ ਲਾਗੇ, ਡਿਉਢੀ ਲਾਗੇ ਲਾਇਆ ਜੀ, ਜਿੱਥੇ ਗੁਰਦੁਆਰਾ ਅੰਦਰ ਐਂਟਰੀ ਕਰੀ ਦੀ ਹੈ ਨਾ, ਡਿਉਢੀ ਲਾਗੇ ਲਾਇਆ ਜੀ। ਗੁਰਦੁਆਰਾ ਸਾਹਿਬ ਵੱਲੋਂ ਜਿੰਨੇ ਇਲਾਕੇ ਦੇ ਪਿੰਡਾਂ ਦੇ ਧਾਰਮਿਕ ਸਮਾਗਮ ਕੀਤੇ ਜਾਂਦੇ ਆ, ਸਾਰਿਆਂ ਨੂੰ ਪੂਰਾ ਸਹਿਯੋਗ ਕੀਤਾ ਜਾਂਦਾ ਸ਼੍ਰੋਮਣੀ ਕਮੇਟੀ ਵੱਲੋਂ, ਲੇਕਿਨ ਸਿਆਸੀ ਇੱਥੇ ਬੋਰਡ ਕੋਈ ਨਹੀਂ ਲੱਗਣ ਦਿੱਤਾ ਜਾਂਦਾ, ਭਾਵੇਂ ਕੋਈ ਕਿਸੇ ਵੀ ਪਾਰਟੀ ਦਾ ਹੋਵੇ ਕੋਈ।